ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਿਹਾ ਪਿੰਡ ਤਾਮਕੋਟ, ਤਾਮਕੋਟ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹ ਰੁਪਾਣੇ ਦੇ ਰਹਿ ਜਾਂਦਾ। ਰੁਪਾਣੇ ਤੋਂ ਸਿੱਧੀ ਸੜਕ ਆਲਮ ਵਾਲੇ ਨੂੰ ਜਾਂਦੀ ਹੈ ਤੇ ਉਸ ਸੜਕ ਦੇ ਉੱਤੇ ਪਿੰਡ ਤਾਮਕੋਟ ਆਉਂਦਾ ਹੈ। ਵੀਡੀਓ ਪਹਿਲਾਂ ਵੀ ਭਰਾ ਕੋਲੋਂ ਬਣਾਈਆਂ ਕਿਉਂਕਿ ਬਾਈ ਵਪਾਰ ਦਾ ਕੰਮ ਕਰਦਾ। ਅੱਜ ਦੀ ਵੀਡੀਓ ਦੀਆਂ ਤਿੰਨ ਮੱਝਾਂ ਤੇ ਇੱਕ ਕੱਟਾ ਹੈ। ਤਿੰਨੇ ਮੱਝਾਂ ਸੂਈਆਂ ਸਵਾਈਆਂ। ਮੈਂ ਬੇਨਤੀ ਸ਼ੁਰੂ ਚ ਵੈਸੇ ਤਾਂ ਹਰੇਕ ਵੀਡੀਓ 'ਚ ਹੀ ਕਰਦਾ, ਖਾਸ ਕਰਕੇ ਸੂਏ ਸਵਾਏ ਪਸ਼ੂ ਤੇ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਬਾਈ ਹੋਰੀ ਤਿਆਰ ਦੁੱਧ ਦੱਸ ਦੇਣਗੇ, ਤੁਸੀਂ ਦੋ ਟਾਈਮ ਚੋ ਲਿਓ, ਜਦੋਂ ਇੱਥੋਂ ਤੁਹਾਡੀ ਤਸੱਲੀ ਹੋ ਜਾਂਦੀ ਹੈ ਫੇਰ ਪਸ਼ੂ ਜਿਹੜਾ ਉਹ ਤੁਸੀਂ ਖਰੀਦ ਲਿਓ। ਹਰੇਕ ਵੀਡੀਓ 'ਚ ਗੱਲ ਕਰੀਦੀ ਹੈ ਕਿਉਂਕਿ ਜਦੋਂ ਓਪਰੇ ਘਰੇ ਪਸ਼ੂ ਜਾਂਦਾ ਤਾਂ ਦਿਹਾੜੀ ਡੰਗ ਕੋਈ ਦੋ ਡੰਗ ਜਿਹੜਾ ਉਹ ਦੁੱਧ ਅੱਗਾ ਪਿੱਛਾ ਹੋ ਜਾਂਦਾ ਹੁੰਦਾ, ਦੁੱਧ ਘੱਟ ਵੱਧ ਹੋ ਜਾਂਦਾ ਹੁੰਦਾ। ਜਦੋਂ ਪਸ਼ੂ ਜੀ ਲਾ ਜਾਂਦਾ, ਕਿਉਂਕਿ ਸਾਹ ਵਾਲੀ ਚੀਜ਼ ਹੈ, ਤਾਂ ਫਿਰ ਇਹ ਦੁਬਾਰਾ ਦੁੱਧ ਤੇ ਆ ਜਾਣਾ ਹੁੰਦਾ। ਸੋ ਪਹਿਲਾਂ ਹੀ ਤਸੱਲੀ ਕਰ ਲਿਆ ਕਰੋ, ਬਾਅਦ ਚ ਕਿਸੇ ਗੱਲੋਂ ਫਰਕ ਨਾ ਪਵੇ। ਸ਼ੁਰੂਆਤ ਕਰਾਂਗੇ ਆਪਾਂ, ਇੱਕ ਬਹੁਤ ਸੋਹਣਾ ਢਾਂਚਾ ਮੈਨੂੰ ਇਹਦਾ ਲੱਗਾ, ਫੁੱਲ ਬਰੀਕੀਆਂ ਦਿਸਦੀਆਂ। ਇਹ ਮੱਝ ਤੋਂ ਆਪਾਂ ਸ਼ੁਰੂਆਤ ਕਰਨੀ ਹੈ, ਉਦੋਂ ਬਾਅਦ ਚ ਦੋ ਮੱਝਾਂ ਹੋਰ ਦਿਖਾਵਾਂਗੇ, ਕੱਟਾ ਜਿਹੜਾ ਤੁਹਾਨੂੰ ਲਾਸਟ ਉੱਤੇ ਦਿਖਾਉਣਾ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਜਗਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਗਜੀਤ, ਚਾਰ ਨਗ ਆ ਬਾਈ ਆਪਣੇ ਕੋਲ?
ਹਾਂਜੀ ਬਾਈ, ਚਾਰ ਨਗ।
ਪਹਿਲੇ ਨੰਬਰ ਤੇ ਮੱਝ ਆਪਾਂ ਇਹ ਦਿਖਾ ਰਹੇ ਹਾਂ ਸਾਹਮਣੇ ਜਿਹੜੀ।
ਹਾਂਜੀ ਵੀਰੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ, ਸੂਆ ਕਿੰਨਾ?
ਇਹ ਤੀਜਾ ਸੂਆ ਜੀ, ਇੱਕ ਮਹੀਨੇ ਦੇ ਲਗਭਗ ਸੂਈ ਹੈ ਜੀ।
ਹੂੰ ਬੱਚਾ ਕੀ ਇਹਦੇ ਨਾਲ ਬਾਈ?
ਬੱਚਾ ਕੱਟਾ ਜੀ।
ਦੁੱਧ ਇਸ ਟਾਈਮ ਕਿੰਨਾ ਹੈ?
ਚੌਦਾਂ ਲੀਟਰ ਜੀ, ਮਿਣਤੀ ਕਰਾਵਾਂਗੇ।
ਚਵਾਈ ਚੂਈ ਚ ਠੀਕ ਹੈ?
ਬਹੁਤ ਠੰਡੀ ਸੀਲ ਹੈ ਜੀ, ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਜੀ ਇਸ ਮੱਝ ਦੀ।
ਠੀਕ ਹੈ। ਅੱਛਾ, ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਅਠਾਸੀ ਹਜ਼ਾਰ ਜੀ।
ਖੋਲੀ ਬਾਈ। ਦੋਸਤੋ, ਇਹਦੇ ਨਾਲ ਬੱਚਾ ਕੱਟਾ ਹੈ। ਇਹ ਬਾਈ ਤੋਂ ਪਤਾ ਲੱਗਾ ਜਿਹੜਾ ਜਿਵੇਂ ਚਰਾਂਦ ਚ ਕੁਛ ਭਰਾ ਮੱਝਾਂ ਲੈ ਕੇ ਜਾਂਦੇ ਆ ਤੇ ਖੁੱਲੀ ਚਰਾਂਦ ਦੇ ਵਿੱਚੋਂ ਆਈ ਵੀ ਮੱਝ ਹੈ। ਇਹਦੀ ਬਾਡੀ ਬੜੀ ਚੰਗੀ ਹੈ, ਬਰੀਕ ਚਮੜੀ ਦੀ ਹੈ ਤੇ ਸਾਰੇ ਪਿੰਡੇ ਦੇ ਉੱਤੇ ਨਾੜਾਂ ਦਿਸਦੀਆਂ। ਥਣ ਬਹੁਤ ਸੋਹਣਾ, ਥਣਾਂ 'ਚ ਬਿੱਥੀ ਚੰਗੀ ਆ ਤੇ ਹਵਾਨਾ ਫਿਕਸ ਹੈ। ਅਠਾਸੀ ਹਜ਼ਾਰ ਰੇਟ ਹੈ। ਸਾਰਾ ਹੀ ਸਰੀਰ ਇਹਦਾ ਨਾੜਾਂ ਦੇ ਨਾਲ ਗੁੰਦਿਆ ਹੋਇਆ ਹੈ। ਇੱਕ ਹੋਰ ਚੀਜ਼ ਧਿਆਨ 'ਚ ਲਿਆ ਦਿਆਂ ਵੀ ਇਹ ਜਿੱਦਾਂ ਗੁੱਜਰ ਭਾਈਚਾਰਾ ਤਾਂ ਇਹ ਉਹਨਾਂ ਦੀਆਂ ਮੱਝਾਂ 'ਚ ਆਉਂਦੀ ਹੈ। ਸ਼ਰੀਫ ਇੰਨੀ ਕੁ ਦੋਨੇ ਪਾਸੇ ਬਹਿ ਕੇ ਚੋਲੋ ਤੇ ਇਹਦੇ ਤੁਸੀਂ ਨੀਲੀ ਰਾਵੀ ਤੋਂ ਜਿਹੜੇ ਬੱਚੇ ਇਸ ਮੱਝ ਤੋਂ ਲੈ ਸਕਦੇ ਹੋ। ਇਹਦੀ ਬੈਕਗ੍ਰਾਉਂਡ ਕਿਤੇ ਨਾ ਕਿਤੇ ਜ਼ਰੂਰ ਰਲਦੀ ਹੋਊ। ਸੋ ਹਵਾਨਾ ਦੋਸਤੋ ਮੱਝ ਦਾ ਫੇਰ ਤੁਸੀਂ ਦੇਖ ਸਕਦੇ ਹੋ, ਬੜਾ ਚੰਗਾ ਹਵਾਨਾ ਇਹਦਾ ਇਸ ਟਾਈਮ ਤਿਆਰ ਹੈ। ਇਹ ਚੋਣ ਵਾਲੀ ਮੱਝ ਹੈ, ਇਹ ਗੱਲ ਜ਼ਰੂਰ ਧਿਆਨ 'ਚ ਰੱਖਿਓ। ਭਰੇ ਹਵਾਨੇ 'ਚ ਤੁਸੀਂ ਉਹਨੇ ਵੀਡੀਓ ਦੇਖੋਗੇ। ਇਸ ਸਾਈਡ ਤੋਂ ਫੇਰ ਤੁਹਾਨੂੰ ਥਣ ਤੇ ਥਣਾਂ 'ਚ ਬਿੱਥੀ ਦਿਖਾਵਾਂ ਤਾਂ ਬੜੀ ਚੰਗੀ ਦਿਸਦੀ ਹੈ। ਸੋ ਇਦਾਂ ਦਾ ਰੁੱਖ ਦੋਸਤੋ, ਥਣਾਂ 'ਚ ਬਿੱਥੀ ਬਹੁਤ ਸੋਹਣੀ, ਢਾਂਚਾ ਚੰਗਾ, ਉੱਤੋਂ ਪੂਛ ਮੁੱਢ ਦੇ ਵਿੱਚੋਂ ਵੀ ਬਰੀਕ ਹੈ ਤੇ ਹਵਾਨਾ ਦੇਖੋ ਮਾੜਾ ਜਿਹਾ ਜਗਜੀਤ ਇਹਨੂੰ ਪੈਰ ਹਿਲਾ ਦਿੰਦਾ।
ਸੋ ਦੇਖੋ ਇਹਦੀ ਤਿਆਰੀ, ਅਠਾਸੀ ਹਜ਼ਾਰ ਰੇਟ ਹੈ। ਇਹ ਤੋਂ ਬਿਨਾਂ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ ਦੋਸਤੋ, ਤੇ ਇਹਦੇ ਮੂਹਰੇ ਬੱਚਾ ਬੰਨਤਾ ਸੀ, ਇਹ ਹੁਣ ਸ਼ਾਇਦ ਪਸਮਾਚ ਹੋ ਜੇ। ਇਹਨੇ ਬਹੁਤ ਸੋਹਣਾ ਬੱਚਾ ਦਿੱਤਾ ਹੈ, ਪਰ ਇਹਦੇ ਇੱਕ ਪਾਸੇ ਦੀ ਜਿਹੜੀ ਸਾਈਡ ਇਹ ਮੱਝ ਰੱਖਦੀ ਹੈ। ਆਪਾਂ ਬਾਈ ਤੋਂ ਡਿਟੇਲ ਪੁੱਛਦੇ ਹਾਂ। ਜਗਜੀਤ ਬਾਈ, ਜਿਹੜੀ ਇਹ ਦੋ ਨੰਬਰ ਤੇ ਮੱਝ ਹੈ,
ਬਾਈ ਇਹ ਵੀ ਤੀਜਾ ਸੂਆ ਜੀ।
ਹੂੰ
ਇਹ ਅੱਜ ਅੱਠ ਦਿਨਾਂ ਦੀ ਸੂਈ ਆ, ਨੌ ਲੀਟਰ ਦੁੱਧ ਆ ਜੀ ਇਹਦੇ ਠਾਂ ਤਿਆਰ ਹੈ ਜਿਹੜਾ।
ਹੂੰ ਇਹਦੀ ਬਹਿਣੀ ਵਾਲਾ ਪਾਸਾ ਸਹੀ ਲੱਗਦਾ ਕਿ ਬਹਿਣੀ ਵਾਲਾ ਪਾਸਾ ਚੱਕਿਆ ਹੋਇਆ?
ਉਹਦੇ ਠਾਂ ਅੱਧਾ ਦੁੱਧ ਆ ਜੀ, ਅੱਧਾ ਦੁੱਧ ਹੈਗਾ।
ਉਸ ਪਾਸੇ ਅੱਧਾ ਦੁੱਧ ਆ। ਮਤਲਬ ਮੇਨ ਗੱਲ ਇਹ ਵੀ ਆ ਕੇ ਕੋਈ ਭਰਾ ਚੋ ਕੇ ਦੇਖ ਲੇ, ਹਨਾ।
ਹਾਂਜੀ,
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਛਿਆਹਠ ਹਜ਼ਾਰ ਜੀ।
ਤੋਰੀ ਛਿਆਹਠ ਹਜ਼ਾਰ ਰੇਟ ਆ ਦੋਸਤੋ। ਸੂਆ ਤੀਜਾ ਹੈ, ਅੱਠਾਂ ਦਿਨਾਂ ਦੀ ਸੂਈ ਹੈ, ਦੁੱਧ ਨੌ ਕਿਲੋ ਹੈਗਾ, ਪਰ ਇਹ ਸਾਈਡ ਰੱਖਦੀ ਹੈ, ਜਦੋਂ ਤੁਰੂਗੀ ਉਦੋਂ ਦਿਸੀ ਜਾਣੀ ਤੁਹਾਨੂੰ ਕਲੀਅਰ। ਉਰਲਾ ਪਾਸਾ ਸਹੀ ਹੈ, ਪਰਲਾ ਪਾਸਾ ਚੱਕਦੀ ਹੈ। ਦੁੱਧ ਘੱਟ ਵੱਧ ਹੈ ਤਾਂ ਉਹ ਤੁਸੀਂ ਚੋ ਕੇ ਦੇਖ ਲਓ ਵੀ ਕਿਹੜੇ ਥਣ 'ਚ ਕਿੰਨਾ ਕੁ ਦੁੱਧ ਆਉਂਦਾ। ਬਾਈ ਕਹਿੰਦਾ ਵੀ ਅੱਧਾ ਦੁੱਧ ਹੈ, ਪਰ ਮੈਨੂੰ ਇੱਥੋਂ ਹੁਣ ਜਿਹੜਾ ਜੇ ਦੇਖਦੇ ਹਾਂ ਤਾਂ ਕਬਹਿਣੀ ਵਾਲਾ ਪਾਸਾ ਜ਼ਿਆਦਾ ਉੱਤੇ ਚੜਿਆ ਹੋਇਆ ਦਿਸ ਰਿਹਾ। ਹਾਂਜੀ ਬਾਈ, ਇੱਧਰੋਂ ਹੀ ਮੋੜ। ਸੋ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਦੋਸਤੋ। ਮਾਰਕਿੰਗ ਇਹਦੀ ਨੀਲੀ ਰਾਵੀ ਵਾਲੀ ਹੈ, ਹਾਈਟ ਇਹਦੀ ਮੀਡੀਅਮ ਹੈ। ਇਹਦੇ ਨਾਲ ਜਿਹੜਾ ਕੱਟਾ ਉਹ ਵੀ ਬੜਾ ਸੋਹਣਾ ਹੈ। ਪ੍ਰੋਪਰ ਮਾਰਕਿੰਗ ਵਾਲਾ ਬੱਚੇ ਨੂੰ ਇਹਨੇ ਜਨਮ ਦਿੱਤਾ। ਤੁਹਾਨੂੰ ਮੈਂ ਕੱਟਾ ਦਿਖਾਊਂਗਾ, ਉਹ ਤੋਂ ਪਹਿਲਾਂ ਮੈਂ ਤੁਹਾਨੂੰ ਸਾਈਡ ਜ਼ਰੂਰ ਦਿਖਾ ਦਿਆਂ। ਇਹ ਪਾਸਾ ਦੋਸਤੋ ਚੱਕਿਆ ਹੋਇਆ ਤੁਹਾਨੂੰ ਦਿਸਦਾ ਹੋਣਾ। ਸੋ ਇੱਧਰ ਦੁੱਧ ਘੱਟ ਹੈ। ਕੱਟਾ ਦਿਖਾਉਣਾ ਤੁਹਾਨੂੰ ਇੱਕ ਵਾਰ ਮੈਂ। ਇਹ ਕੱਟਾ ਦੋਸਤੋ ਇਹਦਾ ਅੱਠ ਦਿਨਾਂ ਦੀ ਸੂਈ, ਬੜਾ ਸੋਹਣਾ ਕੱਟਾ ਇਹਨੇ ਦਿੱਤਾ। ਹਾਲਾਂਕਿ ਮੱਝ ਦੀ ਸਾਈਡ ਹੈ, ਪਰ ਕੱਟੇ ਦੀ ਮਾਰਕਿੰਗ ਪ੍ਰੋਪਰ ਹੈ, ਚਾਰੇ ਪੈਰਾਂ ਦੇ ਉੱਤੇ ਵਾਈਟ ਰੰਗ ਹੈ। ਸੋ ਇਹ ਤੋਂ ਤੁਸੀਂ ਜੇ ਬੱਚੇ ਲੈਣੇ ਚਾਹੋ ਉਹ ਤੁਹਾਡੀ ਸਮਝ ਹੈ, ਸਾਈਡ ਜ਼ਰੂਰ ਹੈ ਤੇ ਇਹ ਨਹੀਂ ਪਤਾ ਵੀ ਇਹ ਜਮਾਂਦਰੂ ਹੈ ਜਾਂ ਇਸ ਸੂਏ 'ਚ ਆ ਕੇ ਫਰਕ ਪਿਆ ਹੋਊਗਾ। ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ, ਵੱਡੇ ਕੱਦ ਕਾਠ ਦੀ ਹੈ। ਜਗਜੀਤ, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਜੀ।
ਹੁਣ ਦੁੱਧ ਕਿੰਨਾ ਹੋਊ?
ਚੌਦਾਂ ਲੀਟਰ ਤੋਂ ਉੱਪਰ ਉੱਪਰ ਆ ਜੀ।
ਰੇਟ ਇਹਦਾ ਬਾਈ?
ਰੇਟ ਇਹਦਾ ਫੋਨ ਤੇ ਰੱਖਾਂਗੇ।
ਖੁੱਲ। ਬੱਚਾ ਇਹਦੇ ਨਾਲ ਕੱਟਾ?
ਹਾਂਜੀ, ਕੱਟਾ ਜੀ।
ਦੋਸਤੋ ਅੱਠ ਦਿਨਾਂ ਦੀ ਸੂਈ, ਚੌਦਾਂ ਲੀਟਰ ਤੋਂ ਬਾਹਰ ਦੁੱਧ ਮਿੰਤੀ ਵਾਲਾ ਹਾਜ਼ਰ ਹੈ। ਸੂਆ ਦੂਜਾ, ਵੱਡੇ ਕੱਦ ਕਾਠ ਦੀ ਝੋਟੀ। ਤੁਸੀਂ ਤੁਰਦੀ ਦੇਖ ਲਓ, ਥਣ ਸੋਹਣੇ ਆ ਇਹਦੇ, ਥਣਾਂ 'ਚ ਬਿੱਥੀ ਇਹਦੇ ਵੀ ਚੰਗੀ ਹੈ, ਹਾਈਟ ਲੈਂਥ ਫੁੱਲ ਹੈ। ਦੇਖੋ ਸਟਰਕਚਰ, ਬਹੁਤ ਸੋਹਣੀ ਝੋਟੀ ਦੋਸਤੋ। ਮੁਕਤਸਰ ਜ਼ਿਲ੍ਹੇ 'ਚ ਵੀਡੀਓ ਬਣਾ ਰਹੇ ਹਾਂ ਤੇ ਇੱਥੋਂ ਇਦਾਂ ਦੀਆਂ ਮੱਝਾਂ ਆਮ ਤੌਰ ਤੇ ਦੇਖਦੇ ਹਾਂ ਨਿਕਲਦੀਆਂ। ਲੰਬਾਈ ਫੁੱਲ ਹੈ, ਸੂਆ ਦੂਜਾ ਹੈ, ਚੰਗੇ ਦੁੱਧ ਤੇ ਆ ਗਈ, ਥੋੜੇ ਦਿਨਾਂ ਦੀ ਸੂਈ, ਹਜੇ ਦੁੱਧ ਵਧਣਾ ਇਹਨੇ। ਬੱਚਾ ਤੁਹਾਨੂੰ ਇਹਦਾ ਮੈਂ ਦਿਖਾ ਦੇਣਾ ਇੱਕ ਵਾਰ। ਇਹਦੇ ਨਾਲ ਵੀ ਕੱਟਾ ਹੈ, ਇਹ ਕੱਟਾ ਇਸ ਮੱਝ ਦੇ ਨਾਲ ਦੱਸੋ।
ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਇਹ ਸੋਹਣੇ ਆ। ਹਵਾਨਾ ਵੀ ਤੁਹਾਨੂੰ ਮੈਂ ਦਿਖਾਊਂਗਾ। ਜਗਜੀਤ, ਇਹਦੀ ਮਾੜੀ ਪੂਛ ਫੜੀ ਬਈ। ਵੱਡੇ ਕੱਦ ਕਾਠ ਦੀ ਝੋਟੀ ਹੈ ਦੋਸਤੋ, ਇਹ ਫੁੱਲ ਉੱਚੀ ਲੰਬੀ ਹੈ, ਹਵਾਨਾ ਵੀ ਚੰਗਾ ਤਿਆਰ ਹੈ। ਸੋ ਚੌਦਾਂ ਲੀਟਰ ਦੁੱਧ ਹਾਜ਼ਰ ਹੈ। ਇੱਕ ਕੱਟਾ ਵੀ ਬਾਈ ਨੇ ਵੇਚਣਾ, ਜਾਣਕਾਰੀ ਲੈ ਲੈਂਦੇ ਹਾਂ। ਜਗਜੀਤ, ਕੱਟਾ ਜਿਹੜਾ ਬਾਈ ਇਹ ਕਿੰਨੀ ਕੁ ਉਮਰ ਹੋਊਗੀ ਅੰਦਾਜ਼ਾ?
ਇਹਦੀ ਗਿਆਰਾਂ ਮਹੀਨੇ ਉਮਰ ਹੈ ਜੀ।
ਅੱਛਾ, ਗਿਆਰਾਂ ਮਹੀਨੇ ਉਮਰ ਹੈ।
ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਰੇਟ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ। ਖੋਲੀ ਦੋਸਤੋ, ਗਿਆਰਾਂ ਮਹੀਨੇ ਉਮਰ, ਹਜੇ ਬੱਚਾ ਹੀ ਹੈ। ਪੂਛ ਇਹਦੀ ਜ਼ਿਆਦਾ ਚਿੱਟੀ ਹੈ, ਉਹ ਦਿਸਦੀ ਹੈ ਸਾਹਮਣੇ। ਢਾਂਚਾ ਬਹੁਤ ਸੋਹਣਾ। ਜੇ ਕੋਈ ਭਰਾ ਪਸ਼ੂਆਂ 'ਚ ਰੱਖਣਾ ਚਾਹੁੰਦਾ ਤਾਂ ਕੰਟੈਕਟ ਕਰ ਲਿਓ, ਬਾਈ ਦਾ ਖਰੀਦਿਆ ਹੋਇਆ ਕੱਟਾ ਹੈ। ਢਾਂਚਾ ਦੇਖੋ ਇਹਦਾ, ਸਿੰਗ ਕੁੰਡਾ ਕਰੂਗਾ, ਨੇੜੇ ਹੀ ਮੋੜੂਗਾ। ਬਾਕੀ ਜੋ ਸਟਰਕਚਰ ਹੈ ਉਹ ਸਾਹਮਣੇ ਦੇਖ ਸਕਦੇ। ਅੱਗੋਂ ਕਰਕੇ ਜਗਜੀਤ ਬਾਈ, ਧੁੱਪ ਵੇਚਦੀ ਮੋੜ ਲਿਓ, ਵਾਪਸ ਲਿਆਓ। ਸੋ ਇਹ ਕੱਟਾ ਵੀ ਦੋਸਤੋ ਵਿਕਾਊ ਹੈ। ਸੋ ਅੱਜ ਦੀ ਇਸ ਵੀਡੀਓ ਦੇ ਚਾਰ ਪਸ਼ੂ ਬਾਈ ਕੋਲ ਵਿਕਾਊ ਸੀ, ਮੈਂ ਤੁਹਾਨੂੰ ਚਾਰੇ ਨਗ ਦਿਖਾਤੇ ਹੈ, ਕੱਲਾ ਕੱਲਾ ਪਸ਼ੂ ਤੋਰ ਕੇ ਦਿਖਾਤਾ ਹੈ। ਬੇਨਤੀ ਲਾਸਟ ਉੱਤੇ ਫੇਰ ਕਰ ਦਿੰਨੇ ਆ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਖਾਸ ਕਰਕੇ ਮੱਝ, ਤਾਂ ਦੁੱਧ ਚੋ ਲਿਓ ਇੱਥੇ, ਜਿੰਨਾ ਤੁਹਾਨੂੰ ਬਾਈ ਨੇ ਦੱਸਿਆ ਓਨਾ ਹਾਜ਼ਰ ਮਿਲ ਜੂਗਾ। ਉਹ ਚੋ ਕੇ ਤੇ ਤਸੱਲੀ ਕਰਕੇ ਖਰੀਦ ਲਿਓ। ਦੋ ਮੱਝਾਂ ਦੀ ਹਾਈਟ ਲੈਂਥ ਚੰਗੀ ਹੈ, ਇਹ ਮੱਝ ਦੀ ਹਾਈਟ ਮੀਡੀਅਮ ਹੈ। ਜਿਹੜੀ ਪਹਿਲੇ ਨੰਬਰ ਤੇ ਮੱਝ ਤੋਰੀ ਸੀ, ਇਹ ਜਿੱਦਾਂ ਗੁੱਜਰਾਂ ਦੀਆਂ ਮੱਝਾਂ ਤੁਸੀਂ ਦੇਖਦੇ ਹੋ ਉਸ ਟਾਈਪ ਦੀ ਹੈ। ਬਾਡੀ ਬਣਤਰ ਮੱਝ ਦੀ ਚੰਗੀ ਹੈ, ਦੁੱਧ ਵਾਲੀ ਮੱਝ ਹੈ, ਥਣ ਹਵਾਨਾ ਸੋਹਣਾ ਹੈ ਤੇ ਬੱਚੇ ਵੀ ਸੋਹਣੇ ਤੁਸੀਂ ਇਹ ਤੋਂ ਲੈ ਸਕਦੇ ਹੋ। ਇਦਾਂ ਦਾ ਹਵਾਨਾ ਦੋਸਤੋ, ਤੇ ਹਵਾਨੇ ਤੇ ਨਾੜਾਂ ਨੋਟ ਕਰਿਓ, ਥਣ ਦਾ ਸਾਈਜ਼ ਵੀ ਸੋਹਣਾ। ਸੋ ਇਹ ਚੰਗੀ ਬਣਤਰ ਦੀ ਮੱਝ ਮੈਨੂੰ ਇਸ ਟਾਈਮ ਦਿਸ ਰਹੀ ਹੈ। ਬਾਕੀ ਦੋ ਨਗ ਹੋਰ ਵੀ ਨਾਲ ਹੈ। ਤੁਸੀਂ ਆਪਦੀ ਪਸੰਦ ਦੀ ਮੱਝ ਖਰੀਦੋਗੇ, ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਸਕਦੇ ਹੋ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।